ਰਹਿਣ ਵਾਲੇ?
ਸਿੰਘ ਪਿੰਡ ਸਠਿਆਲਾ ਜੀ। ਜੀ, ਬੇਟੀ ਮੇਰੀ ਥੋੜ੍ਹੀ ਲਾਪਤਾ ਸੀ, ਆਪਣੀ ਮਾਂ ਕੋਲ ਚਲੀ ਗਈ ਸੀਗੀ। ਅਸੀਂ ਪੁਲਿਸ ਰਿਪੋਰਟ ਕੀਤੀ ਸੀ। ਇਹ ਹੁਣ ਆਪਣੀ ਮੰਮੀ ਕੋਲੋਂ ਆ ਕੇ ਬਟਾਲਾ ਪੁਲਿਸ ਦੇ ਕੋਲ ਸਾਨੂੰ ਬਰਾਮਦ ਹੋਈ ਤੇ ਇਹਨਾਂ ਸਾਨੂੰ ਫੋਨ ਕਰਕੇ ਬੁਲਾਇਆ, ਤੁਸੀਂ ਅੱਜ ਇੱਥੋਂ ਬੇਟੀ ਲੈ ਕੇ ਜਾ ਰਹੇ ਹੋ। ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਇੰਚਾਰਜ ਚੌਕੀ ਬੱਸ ਸਟੈਂਡ ਬਟਾਲਾ ਜਗਤਾਰ ਸਿੰਘ ਸਬ ਇੰਸਪੈਕਟਰ। ਇਹ ਸਾਡੇ ਕੋਲੇ ਇੱਕ ਤਰੀਕ ਸ਼ਾਮ ਨੂੰ ਲੜਕੀ ਲਾਵਾਰਿਸ ਹਾਲਤ ਵਿੱਚ ਮਿਲੀ ਸੀਗੀ ਬੱਸ ਸਟੈਂਡ ਬਟਾਲਾ ਤੋਂ। ਇਹ ਸਾਡੇ ਬ੍ਰਦਰ ਬਟਾਲੇ ਤੋਂ ਨੇ ਲੈ ਕੇ ਆਏ ਸੀਗੇ ਸਾਡੇ ਕੋਲ ਔਰ ਵੈਰੀਫਾਈ ਕੀਤਾ, ਇਹ ਸ- ਇਹ ਸਠਿਆਲਾ ਪਿੰਡ ਦੀ ਹੈ ਪਿੱਛੋਂ। ਇਹਦੇ ਫਾਦਰ ਸਾਹਿਬ ਤਸਦੀਕ ਹੋ ਗਏ, ਸਾਡੇ ਕੋਲ ਆ ਗਏ। ਐਕਚੁਅਲੀ ਇਹਨਾਂ ਦਾ ਘਰੇਲੂ ਝਗੜਾ ਸੀਗਾ। ਇਹਦੀ ਮਦਰ ਜਿਹੜੀ ਆ ਫਾਦਰ ਦੇ ਨਾਲ ਸੈਪਰੇਟ ਰਹਿ ਰਹੀ ਜਿਹਦਾ ਅਲੱਗ, ਤੇ ਇਹ ਘਰੇ ਨਾਰਾਜ਼ ਹੋ ਕੇ ਆਪਣੀ ਮਦਰ ਕੋਲ ਚਲੀ ਗਈ ਸੀਗੀ ਔਰ ਵਾਪਸ ਆਈ ਹੈ। ਫਾਦਰ ਉਹਦੇ ਸਾਡੇ ਕੋਲੇ ਲੈਣ ਆਏ ਹੋਏ ਆ। ਇਹਨਾਂ ਦੀ ਅੰਡਰਸਟੈਂਡਿੰਗ ਬੈਠ ਕੇ ਹੋ ਰਹੀ ਹੈ, ਨਾਲ ਲੈ ਕੇ ਜਾ ਰਹੇ।